ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਹੁਤ ਚਰਚਿਤ ਮਾਮਲਾ ਅਮਨਦੀਪ ਕੌਰ ਮਹਿਲਾ ਕਾਂਸਟੇਬਲ, ਜਿਹਨੂੰ THAR ਵਾਲੀ ਵੀ ਕਾਂਸਟੇਬਲ ਕਿਹਾ ਜਾਂਦਾ, ਪਿਛਲੀ 2 ਤਰੀਕ ਨੂੰ ਉਸ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ, ਕਿਉਂਕਿ ਉਸ ਤੇ ਕਾਰ ਦੇ ਵਿੱਚੋਂ 17 ਗ੍ਰਾਮ ਤੋਂ ਵੱਧ ਚਿੱਟਾ ਮਿਲਿਆ ਸੀ, ਜਿਸ ਨੂੰ ਲੈ ਕੇ ਉਸ ਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ। ਪਹਿਲਾਂ ਇੱਕ ਦਿਨ ਦਾ ਰਿਮਾਂਡ ਲਿਆ ਤੇ ਫਿਰ 2 ਦਿਨ ਦਾ ਤੇ ਫਿਰ 2 ਦਿਨ ਦਾ। ਅੱਜ ਫਿਰ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ। ਪੁਲਿਸ ਵੱਲੋਂ ਉਹਨਾਂ ਦਾ ਰਿਮਾਂਡ ਮੰਗਿਆ ਗਿਆ ਸੀ, ਪਰ ਜੱਜ ਸਾਹਿਬ ਵੱਲੋਂ ਉਹਨਾਂ ਨੂੰ 14 ਦਿਨ ਦੀ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਗਿਆ ਤੇ ਹੁਣ 14 ਦਿਨ ਬਾਅਦ ਕੋਰਟ ਵਿੱਚ ਪੇਸ਼ ਕੀਤਾ ਜਾਊਗਾ। ਉਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਅਗਲੀ ਡੇਟ ਕਿਹੜੀ ਪੈਂਦੀ ਹੈ। ਦੂਸਰੇ ਪਾਸੇ ਸਰਬਜੀਤ ਸਿੰਘ DSP city 2 ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਇਸ 5 ਦਿਨਾਂ ਦੇ ਰਿਮਾਂਡ ਵਿੱਚ ਕੀ ਨਿਕਲਿਆ, ਤਾਂ ਸਿਰਫ ਉਹਨਾਂ ਨੇ ਉਹੀ ਰਟਿਆ ਰਟਾਇਆ ਕਿਹਾ ਕਿ ਇਸ ਤੇ ਸਾਡੀ ਹਜੇ ਜਾਂਚ ਚੱਲ ਰਹੀ ਆ। ਉਹਨਾਂ ਨੂੰ ਇਹ ਵੀ ਪੁੱਛਿਆ ਗਿਆ ਕਿ ਜਿਹੜਾ ਦੂਸਰਾ ਨਾਮਜ਼ਦ ਕੀਤਾ ਸੀ ਬਲਵਿੰਦਰ ਸਿੰਘ ਸੋਨੂ ਨਾਮ ਦਾ ਵਿਅਕਤੀ, ਜਿਹੜਾ ਇਸ ਦੇ ਨਾਲ ਰਹਿੰਦਾ ਸੀ, ਉਸ ਦਾ ਕੀ ਬਣਿਆ? ਕਹਿੰਦੇ ਹਜੇ ਤੱਕ ਉਹ ਹਿਰਾਸਤ ਵਿੱਚ ਨਹੀਂ ਆਇਆ। ਹਾਲਾਂਕਿ ਦੂਸਰੇ ਪਾਸੇ ਇਹ ਵੀ ਚਰਚਾਵਾਂ ਚੱਲ ਰਹੀਆਂ ਹਨ ਕਿ ਬਠਿੰਡਾ ਪੁਲਿਸ ਵੱਲੋਂ ਉਹਨਾਂ ਦੇ ਪਿੰਡ ਨਾਨਕਪੁਰਾ ਵਿਖੇ, ਜੋ ਹਰਿਆਣਾ ਦੇ ਸਰਸੇ ਦੇ ਕਰੀਬ ਹੈਗਾ, ਉਸ ਦੇ ਘਰ ਛਾਪੇਮਾਰੀ ਕੀਤੀ ਗਈ ਤੇ ਉਸ ਦੇ ਕਈ ਪਰਿਵਾਰਕ ਮੈਂਬਰਾਂ ਨੂੰ ਵੀ ਹਿਰਾਸਤ ਵਿੱਚ ਲਿਆ ਗਿਆ, ਪਰ ਹਜੇ ਪੁਲਿਸ ਵੱਲੋਂ ਉਸ ਦੀ ਕੋਈ ਜਾਣਕਾਰੀ ਅਫੀਸ਼ੀਅਲ ਤੌਰ ਤੇ ਨਹੀਂ ਦਿੱਤੀ ਗਈ ਵੀ ਲਿਆ ਕਿ ਨਹੀਂ ਗਿਆ। ਪਰ ਨਾਲ ਹੀ ਇਹ ਵੀ ਚਰਚਾਵਾਂ ਚੱਲ ਰਹੀਆਂ ਕਿ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਸੀ ਵੀ ਉਹ ਪੁਲਿਸ ਵੱਲੋਂ ਮੋਟਰਸਾਈਕਲ, ਉਸ ਦਾ ਬੁਲਟ ਮੋਟਰਸਾਈਕਲ ਜਿਹੜਾ ਅਮਨਦੀਪ ਦੇ ਨਾਮ ਤੇ ਆ, ਉਸ ਦੇ ਪਿੰਡ ਨਾਨਕਪੁਰਾ ਵਿਖੇ ਸੀਗਾ ਤੇ ਉਸ ਨੂੰ ਚੱਕਿਆ ਗਿਆ, ਪਰ ਪਤਾ ਲੱਗਿਆ ਕਿ ਉਹ ਹਰਿਆਣਾ ਪੁਲਿਸ ਵੱਲੋਂ ਜਿਹੜਾ ਸਦਰ ਥਾਣੇ ਵੱਲੋਂ ਉਹ ਚੱਕ ਕੇ ਉੱਥੇ ਖੜਾ ਕੀਤਾ ਗਿਆ, ਪਰ ਬਠਿੰਡਾ ਪੁਲਿਸ ਉਸ ਨੂੰ ਨਹੀਂ ਲੈ ਕੇ ਆਈ। ਹੁਣ ਉਹਨੂੰ 14 ਦਿਨ ਦੀ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਦੂਸਰੇ ਪਾਸੇ ਬਲਵਿੰਦਰ ਸਿੰਘ ਸੋਨੂ ਦੀ ਪਤਨੀ ਵੱਲੋਂ ਵੀ ਲਗਾਤਾਰ ਆਰੋਪ ਲਾਏ ਜਾ ਰਹੇ ਸੀ ਵੀ ਇਸ ਜਿਹੜੀ ਅਮਨਦੀਪ ਕੌਰ ਆ, ਮਹਿਲਾ ਕਾਂਸਟੇਬਲ ਆ, ਉਸ ਦੇ ਉੱਚ ਅਧਿਕਾਰੀਆਂ ਨਾਲ ਸੰਬੰਧ ਨੇ, ਪਰ ਹਜੇ ਤੱਕ ਜਾਂਚ ਦੇ ਵਿੱਚ ਕੁਝ ਵੀ ਸਾਹਮਣੇ ਨਹੀਂ ਆਇਆ। ਸਿਰਫ DSP city 2 Sarabjit Singh ਨੇ ਕਿਹਾ ਕਿ ਮਾਮਲੇ ਦੀ ਜਾਂਚ ਚੱਲ ਰਹੀ ਆ। ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਹਨ, ਚਾਹੇ ਪ੍ਰਾਪਰਟੀ ਨੂੰ ਲੈ ਕੇ, ਚਾਹੇ THAR ਨੂੰ ਲੈ ਕੇ, ਪਰ ਹਜੇ ਤੱਕ ਕੋਈ ਵੀ ਡਿਸਕਲੋਜ਼ ਨਹੀਂ ਕੀਤਾ। ਸਿਰਫ ਜਿਹੜਾ 17 ਗ੍ਰਾਮ ਦੀ ਹੀ FIR ਦਰਜ ਕੀਤੀ, ਉਸ ਨੂੰ ਲੈ ਕੇ ਹੀ ਸਾਹਮਣੇ ਆਇਆ। ਅਧਿਕਾਰੀ ਉਹੀ ਰਟਿਆ ਰਟਾਇਆ ਬਿਆਨ ਦਿੰਦੇ ਵੀ ਅਸੀਂ ਮਾਮਲੇ ਦੀ ਜਾਂਚ ਕਰ ਰਹੇ ਹਾਂ ਤੇ ਡਿਸਕਲੋਜ਼ ਨਹੀਂ ਕਰਦੇ। ਇਸ ਪੂਰੇ ਮਾਮਲੇ ਨੂੰ ਲੈ ਕੇ DSP city Sarabjit Singh ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ। ਕੀ ਕਹਿਣਾ ਚਾਹੁੰਦੇ ਪੇਸ਼ ਕੀਤਾ ਗਿਆ ਸੀ?
ਅੱਜ ਅਕਿਊਜ਼ਡ ਨੂੰ ਅਸੀਂ ਪੇਸ਼ ਅਦਾਲਤ ਕੀਤਾ ਸੀਗਾ ਜੀ, ਜਿਨ੍ਹਾਂ ਦਾ ਅੱਗੇ ਫਰਦਰ ਜੁਡੀਸ਼ੀਅਲ ਰਿਮਾਂਡ ਲਈ ਜੱਜ ਸਾਹਿਬ ਨੇ ਭੇਜਤਾ ਜੀ।
ਕਿੰਨੇ ਦਿਨਾਂ ਦਾ ਰਿਮਾਂਡ ਹੈ ਤੇ ਕੀ ਨਿਕਲਿਆ?
ਇਹ ਦੇਖੋ, ਇਨਵੈਸਟੀਗੇਸ਼ਨ ਇਹਦੀ ਚੱਲ ਰਹੀ ਹੈਗੀ ਹੈ ਜੀ। ਜੋ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਗੱਲਾਂ ਸਾਹਮਣੇ ਆਈਆਂ, ਜਿਹਦੀ ਅੱਗੇ ਫਿਊਚਰ ਪੜਤਾਲ ਕੀਤੀ ਜਾਊਗੀ ਜੀ। ਡਿਊਰਿੰਗ ਇਨਵੈਸਟੀਗੇਸ਼ਨ ਜੋ ਵੀ ਤੱਥ ਸਾਹਮਣੇ ਆਊਗਾ, ਅਕੋਰਡਿੰਗਲੀ ਅਸੀਂ ਉਹਦੀ ਰਿਪੋਰਟ ਹੈ ਫਿਰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਦਿਆਂਗੇ।
ਹੋਰ ਵੀ ਕੋਈ ਟੀਮ ਨਾਲ ਕੀਤੀ ਹੈ ਨਾਲ?
ਨਹੀਂ, ਥਾਣਾ ਕਨਾਲ ਵੱਲੋਂ ਹੀ ਇਸ ਦੀ ਜਿਹੜੀ ਤਫਤੀਸ਼ ਹੈਗੀ ਆ, ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਬਲਵਿੰਦਰ ਸਿੰਘ ਨੂੰ ਵੀ ਇਸ ਮਾਮਲੇ 'ਚ ਨਾਮਜ਼ਦ ਕੀਤਾ ਗਿਆ ਸੀ, ਉਹਦੀ ਗ੍ਰਿਫਤਾਰੀ ਹੋ ਚੁੱਕੀ ਹੈ?
ਨਹੀਂ, ਇੱਕ ਅਕਿਊਜ਼ਡ ਹੈ ਜੀ, ਉਹਦੀ ਅਰੈਸਟ ਪੈਂਡਿੰਗ ਹੈ ਜੀ, ਉਹਨੂੰ ਲੱਭਣ ਲਈ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਰ, ਪਹਿਲਾਂ ਬਠਿੰਡਾ ਪੁਲਿਸ ਵੱਲੋਂ 5 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਸੀ, ਕੀ ਕੁਝ ਨਿਕਲ ਕੇ ਸਾਹਮਣੇ ਆਇਆ ਸੀ ਰਿਮਾਂਡ?
ਜੋ ਹੁਣ ਤੱਕ ਦੀ ਦੇਖੋ ਇਨਵੈਸਟੀਗੇਸ਼ਨ ਸਾਹਮਣੇ ਆਇਆ, ਮੈਂ ਉਹਨੂੰ ਅਸੀਂ ਪਬਲਿਕਲੀ ਡਿਸਕਲੋਜ਼ ਨਹੀਂ ਕਰ ਸਕਦੇ ਕਿਉਂਕਿ ਹਜੇ ਜਿਹੜੀ ਫਿਊਚਰ ਇਨਵੈਸਟੀਗੇਸ਼ਨ ਦਾ ਇੰਪੈਕਟ ਆ ਸਕਦਾ ਹੈ ਤੇ ਇਨਵੈਸਟੀਗੇਸ਼ਨ ਇਹਦੀ ਅੰਡਰਗੋਇੰਗ ਹੈਗੀ ਆ। ਬਟ ਇੱਕ ਇਹ ਚੀਜ਼ ਜ਼ਰੂਰ ਹੈ, ਅਸੀਂ ਇਹਦੀ ਡੂੰਘਾਈ ਨਾਲ ਪੜਤਾਲ ਕਰਾਂਗੇ ਤੇ ਡਿਊਰਿੰਗ ਇਨਵੈਸਟੀਗੇਸ਼ਨ ਜੋ ਵੀ ਚੀਜ਼ ਸਾਹਮਣੇ ਆਊਗੀ, ਅਕੋਰਡਿੰਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਅੱਜ ਪੇਸ਼ ਕੀਤਾ ਗਿਆ ਸੀ ਅਮਨਦੀਪ ਕੌਰ ਨੂੰ, ਮਾਨਯੋਗ ਕੋਰਟ ਨੇ ਪੁਲਿਸ ਰਿਮਾਂਡ ਦਿੱਤਾ ਜੀ ਅੱਗੇ?
ਨਹੀਂ, ਅੱਗੇ ਅੱਜ ਮਾਨਯੋਗ ਅਦਾਲਤ ਵੱਲੋਂ ਜੁਡੀਸ਼ੀਅਲ ਰਿਮਾਂਡ ਲਈ ਭੇਜ ਦਿੱਤਾ ਗਿਆ।
ਇੱਕ ਸਰ, ਪਰਿਵਾਰ ਦਾ ਕੋਈ ਮੈਂਬਰ ਉਹਨਾਂ ਦੇ ਪਿੰਡ ਤੋਂ ਕੋਈ ਲੈ ਕੇ ਆਉਂਦਾ ਜਾਂ?
ਮੈਂ ਤੁਹਾਨੂੰ ਉਹੀ ਹੈ ਨਾ ਵਾਰੀ-ਵਾਰੀ ਕਹਿ ਰਿਹਾ ਜੀ, ਇਹ ਕੁਝ ਚੀਜ਼ਾਂ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗੀਆਂ ਜੀ, ਤੋਂ ਇਨਵੈਸਟੀਗੇਸ਼ਨ ਤੱਕ ਕਨਫਾਈਨਡ ਰਹਿਣ ਤਾਂ ਕੇਸ ਦਾ ਮਤਲਬ ਅੱਗੇ ਇਨਵੈਸਟੀਗੇਸ਼ਨ ਲਈ ਠੀਕ ਰਹਿੰਦਾ ਹੈਗਾ। ਤੋਂ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ, ਜੋ ਵੀ ਸਾਹਮਣੇ ਆਊ ਅਕੋਰਡਿੰਗਲੀ ਕਾਰਵਾਈ ਕਰਾਂਗੇ ਜੀ।